ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਜੋ ਲੋਕ ਚੰਗੇ ਹੁੰਦੇ ਹਨ, ਅਕਸਰ ਉਹਨਾਂ ਨਾਲ ਮਾੜਾ ਕਿਉਂ ਹੁੰਦਾ ਹੈ? ਸੋ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੇ ਸਵਾਲ ਦਾ ਜਵਾਬ ਕਿਵੇਂ ਦਿੱਤਾ, ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਗੁਰਮੁਖਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਸਮਝਾਇਆ ਹੈ, ਸੋ ਆਓ ਸਰਵਣ ਕਰਦੇ ਹਾਂ ਜੀ।
ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਜਦੋਂ ਏਮਨਾਬਾਦ ਪਹੁੰਚੇ, ਮਹਾਰਾਜ ਸੈਦਪੁਰ ਪਹੁੰਚੇ ਆ ਜੀ। ਇੱਥੋਂ ਬਾਹਰ-ਬਾਹਰ ਜਾ ਕੇ ਮਹਾਰਾਜ ਨੇ ਨਗਰ ਤੇ ਡੇਰਾ ਲਾਇਆ ਹੈ, ਜਿੱਥੇ ਸੰਗਤ ਜੀ ਅੱਜ ਗੁਰਦੁਆਰਾ ਰੋੜੀ ਸਾਹਿਬ ਬਣਿਆ ਹੈ। ਇੱਥੇ ਨਾਲ ਸਤਿਗੁਰੂ ਮਹਾਰਾਜ ਜੀ ਦੇ ਭਾਈ ਮਰਦਾਨਾ ਜੀ ਹਨ ਜੀ। ਭਾਈ ਮਰਦਾਨਾ ਜੀ ਸਵਾਲ ਪੁੱਛਦੇ ਆ, ਬਾਬਾ ਜੀ, ਇੱਕ ਮੇਰੇ ਮਨ ਦੇ ਵਿੱਚ ਸ਼ੰਕਾ ਹੈ, ਕਿਰਪਾ ਕਰਕੇ ਆਪ ਨਿਵਰਤ ਕਰ ਦਿਓ। ਕੁਝ ਸਵਾਲ ਆ ਜਿਨ੍ਹਾਂ ਦੇ ਜਵਾਬ ਨਹੀਂ ਮਿਲ ਰਹੇ। ਭਾਈ ਮਰਦਾਨਾ ਜੀ ਨੂੰ ਬਾਬੇ ਨੇ ਆਗਿਆ ਕੀਤੀ ਹੈ, ਤੁਸੀਂ ਦੱਸੋ ਤੁਹਾਡੇ ਮਨ ਦੇ ਵਿੱਚ ਕੀ ਸ਼ੰਕਾ ਹੈ? ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ, ਚੰਗੇ ਲੋਕਾਂ ਦੇ ਨਾਲ ਕਈ ਵਾਰ ਬੁਰਾ ਕਿਉਂ ਹੁੰਦਾ? ਇਹ ਕਈ ਵਾਰੀ ਇਹੋ ਜਿਹੀ ਕਲਾ ਵਰਤ ਜਾਂਦੀ, ਆਪਾਂ ਵੇਖਦੇ ਹਾਂ ਕੁਝ ਭਲੇ ਲੋਕ ਹੁੰਦੇ ਆ, ਪਰ ਹੁੰਦਾ ਉਹਨਾਂ ਨਾਲ ਬੁਰਾ ਹੈ। ਨਗਰ ਏਮਨਾਬਾਦ ਪਹੁੰਚੇ, ਬੈਠੇ ਵਹਿਰ ਸਥਲ ਪਿਖ ਉੱਚੇ। ਉੱਚੀ ਜਿਹੀ ਜਗ੍ਹਾ ਤੇ ਮਹਾਰਾਜ ਏਮਨਾਬਾਦ ਪਹੁੰਚੇ ਹੋਏ ਆ, ਜਦੋਂ ਭਾਈ ਮਰਦਾਨਾ ਜੀ ਇਹ ਸਵਾਲ ਪੁੱਛਦੇ ਆ ਤੇ ਗੁਰੂ ਸਾਹਿਬ ਜੀ ਨੇ ਆਖਿਆ, ਭਾਈ ਸਾਹਿਬ ਜੀ ਅੱਗੇ ਚੱਲੋ, ਸਮਾਂ ਆਵੇਗਾ, ਆਪ ਜੀ ਦਾ ਉੱਤਰ ਆਪ ਜੀ ਨੂੰ ਮਿਲ ਜਾਵੇਗਾ। ਹੁਣ ਮਹਾਰਾਜ ਜੀ ਪਹੁੰਚੇ ਆ। ਭਾਈ ਲਾਲੋ ਜੀ ਨੂੰ ਪਤਾ ਲੱਗਾ ਵੀ ਮਹਾਰਾਜ ਇੱਥੇ ਆਏ ਆ। ਗੁਰੂ ਜੀ ਦੇ ਆਉਣ ਤੇ ਬੜੀ ਖੁਸ਼ੀ ਹੋਈ ਆ ਤੇ ਭਾਈ ਲਾਲੋ ਜੀ ਰੋੜੀ ਸਾਹਿਬ ਦੇ ਅਸਥਾਨ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਆ। ਗੁਰਮੁਖ ਪਿਆਰਿਓ, ਤੇ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੁਝ ਭਵਿੱਖ ਬਚਨ ਕਹੇ ਆ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਆਵਨ 78 ਜਾਨ 97, ਹੋਰ ਭੀ ਉਠਸੀ ਮਰਦ ਕਾ ਚੇਲਾ। ਦੇਖੋ, ਇਹ ਜਿਹੜਾ ਭਾਰਤ ਆ, ਭਾਰਤ ਦੇ ਬਹੁਤ ਸਾਰੇ ਹਿੱਸੇ ਉੱਤੇ ਲੋਧੀ ਘਰਾਣੇ ਦਾ ਰਾਜ ਰਿਹਾ। ਪਹਿਲਾਂ 1508 ਬਿਕਰਮੀ ਵਿੱਚ ਬਹਿਲੋਲ ਲੋਧੀ ਦਿੱਲੀ ਦਾ ਬਾਦਸ਼ਾਹ ਬਣਿਆ। ਮਹਾਰਾਜ ਕਹਿੰਦੇ ਫਿਰ ਸਿਕੰਦਰ ਲੋਧੀ, ਫਿਰ ਉਹ ਸਿਕੰਦਰ ਦਾ ਪੁੱਤਰ ਇਬਰਾਹਿਮ ਦਿੱਲੀ ਦਾ ਬਾਦਸ਼ਾਹ ਬਣਿਆ। ਤੇ ਇਬਰਾਹਿਮ ਲੋਧੀ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਬਾਬਰ ਹੱਥੋਂ ਮਾਰਿਆ ਗਿਆ ਤੇ ਦਿੱਲੀ ਉੱਤੇ ਲੋਧੀਆਂ ਦੀ ਥਾਂ ਮੁਗਲਾਂ ਦਾ ਰਾਜ ਸ਼ੁਰੂ ਹੋ ਗਿਆ। ਤੇ ਸੁਲਤਾਨਪੁਰ ਦਾ ਦੌਲਤ ਖਾਂ, ਜੋ ਲਾਹੌਰ ਦਾ ਵੀ ਸੂਬੇਦਾਰ ਸੀ, ਉਹਨੇ ਫਿਰ ਬਾਬਰ ਨੂੰ ਹਮਲਾ ਕਰਨ ਦਾ ਸੱਦਾ ਦਿੱਤਾ। ਜਦੋਂ ਪਤਾ ਲੱਗਾ ਲੋਧੀਆਂ ਦੇ ਘਰ ਵਿੱਚ ਇਤਫਾਕ ਨਹੀਂ, ਬਾਬਰ ਨੇ ਪਹਿਲਾਂ ਹਮਲਾ ਕੀਤਾ।
ਪਹਿਲਾ ਹਮਲਾ ਕੀਤਾ, ਲੁੱਟ ਕੇ ਵਾਪਸ ਮੁੜ ਗਿਆ। ਫਿਰ ਦੂਜਾ, ਫਿਰ ਤੀਜਾ ਹਮਲਾ ਕੀਤਾ। ਸਤਿਗੁਰੂ ਮਹਾਰਾਜ ਨੇ ਬਾਬਰ ਦੇ ਹਮਲੇ ਬਾਰੇ ਭਾਈ ਲਾਲੋ ਜੀ ਨੂੰ ਸੰਬੋਧਨ ਕਰਕੇ ਸ਼ਬਦ ਉਚਾਰਿਆ ਸੀ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਗੁਰਮੁਖ ਪਿਆਰਿਓ, ਭਾਈ ਲਾਲੋ ਜੀ ਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਦੋਂ ਡਾਢਾ ਨਿਤਾਣਿਆਂ ਉੱਤੇ ਧੱਕਾ ਕਰਦਾ ਹੈ, ਉਹਦਾ ਹਿਸਾਬ ਨਿਬੇੜਨ ਵਾਸਤੇ ਹੋਰ ਕੋਈ ਸਕਤਾ ਉਹਦੇ ਉੱਤੇ ਚੜ੍ਹ ਕੇ ਆਉਂਦਾ ਹੈ। ਲੋਧੀਆਂ ਤੋਂ ਅੱਤਿਆਚਾਰਾਂ ਦਾ ਬਦਲਾ ਲੈਣ ਵਾਸਤੇ ਬਾਬਰ ਆ ਰਿਹਾ, ਕਿਉਂਕਿ ਲੋਧੀਆਂ ਨੇ ਜਿਹੜੇ ਅੱਤਿਆਚਾਰ ਕੀਤੇ ਆ, ਸਿਕੰਦਰ ਲੋਧੀ ਨੇ ਹਿੰਦੂਆਂ ਦੇ ਬਹੁਤ ਸਾਰੇ ਮੰਦਿਰ ਢਾਹ ਦਿੱਤੇ ਸੀ। ਖਾਸ ਕਰਕੇ ਮਥੁਰਾ ਦੇ ਮੰਦਿਰ ਤਾਂ ਬਿਲਕੁਲ ਤਬਾਹ ਕਰਤੇ ਸੀ। ਹਿੰਦੂ ਦੇਵਤਿਆਂ ਦੀਆਂ ਧਾਰਮਿਕ ਮੂਰਤੀਆਂ ਤੋੜ ਕੇ ਕਸਾਈਆਂ ਨੂੰ ਦਿੱਤੀਆਂ ਗਈਆਂ ਤਾਂ ਕਿ ਉਹ ਮਾਸ ਤੋਲਣ ਵਾਸਤੇ ਉਹ ਮੂਰਤੀਆਂ ਨੂੰ ਵੱਟਿਆਂ ਦੇ ਵਜੋਂ ਵਰਤ ਸਕਣ। ਇੰਨਾ ਹੀ ਨਹੀਂ, ਖਾਸ ਕਰਕੇ ਸਿਕੰਦਰ ਲੋਧੀ ਦੇ ਰਾਜ ਵਿੱਚ ਹਜ਼ਾਰਾਂ ਬੇਗੁਨਾਹ ਹਿੰਦੂ ਤਲਵਾਰ ਦੀ ਧਾਰ ਲੰਘਾਏ ਗਏ ਆ। ਤੇ ਹੁਣ ਮਹਾਰਾਜ ਭਾਈ ਲਾਲੋ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਛੱਡ ਕੇ ਜਾਣ ਵਾਸਤੇ ਕਹਿ ਰਹੇ ਆ। ਮਹਾਰਾਜ ਕਹਿੰਦੇ ਇੱਥੇ ਬਾਬਰ ਆਵੇਗਾ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਮੰਨਿਆ। ਭਾਈ ਲਾਲੋ ਜੀ ਕੁਝ ਹੋਰ ਸ਼ਰਧਾਲੂ ਘਰ ਛੱਡ ਕੇ ਦੂਰ ਜੰਗਲ ਵਿੱਚ ਚਲੇ ਗਏ ਆ, ਪਰ ਸਤਿਗੁਰੂ ਮਹਾਰਾਜ ਭਾਈ ਮਰਦਾਨਾ ਜੀ ਉੱਥੇ ਹੀ ਰਹੇ ਆ। ਇੱਥੇ ਹੀ ਹੁਣ ਭਾਈ ਮਰਦਾਨਾ ਜੀ ਨੂੰ ਉੱਤਰ ਮਿਲਣਾ ਹੈ ਕਿ ਚੰਗੇ ਲੋਕਾਂ ਦੇ ਨਾਲ ਬੁਰਾ ਕਿਉਂ ਹੁੰਦਾ ਹੈ। ਤੇ ਭੇਰਾ ਤੇ ਸਿਆਲਕੋਟ ਲੁੱਟ ਕੇ ਬਾਬਰ ਪੂਰੀ ਜ਼ੋਰ ਨਾਲ, ਤਾਕਤ ਦੇ ਨਾਲ ਸੈਦਪੁਰ ਏਮਨਾਬਾਦ ਪਹੁੰਚਿਆ। ਯੁੱਧ ਹੋਇਆ, ਲੋਧੀ ਮੈਦਾਨ ਵਿੱਚ ਹਾਰ ਗਿਆ। ਬਾਬਰ ਨੇ ਸਾਰਾ ਸ਼ਹਿਰ ਲੁੱਟ ਲਿਆ, ਸ਼ਹਿਰ ਦੇ ਵਾਸੀ ਕੈਦੀ ਬਣਾ ਲਏ ਆ। ਖਾਸ ਕਰਕੇ ਸੁੰਦਰ ਨੌਜਵਾਨ ਲੜਕੀਆਂ ਦੀ ਰੱਜ ਕੇ ਬੇਪਤੀ ਕੀਤੀ ਗਈ ਆ। ਮਹਿਲਾਂ ਦੇ ਵਿੱਚ ਜੰਮੀਆਂ ਪਲੀਆਂ ਨੂੰ ਵਾਲਾਂ ਤੋਂ ਫੜ ਕੇ ਧੂਹਿਆ ਗਿਆ। ਇਹ ਹਾਲਤ ਵੇਖ ਕੇ ਸਤਿਗੁਰੂ ਮਹਾਰਾਜ ਨੇ ਉੱਥੇ ਸ਼ਬਦ ਵੀ ਉਚਾਰਨ ਕੀਤਾ ਸੀ, ਜਿਨ ਸਿਰ ਸੋਹਨ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ। ਮਹਿਲਾਂ ਅੰਦਰ ਹੋਦੀਆ ਹੁਣ ਬਹਿਣ ਨਾ ਮਿਲਣ ਹਦੂਰ। ਇਸ ਤਰ੍ਹਾਂ ਲੁੱਟਿਆ ਹੋਇਆ ਮਾਲ ਜੇਤੂਆਂ ਨੇ ਬੰਦੀਆਂ ਦੇ ਸਿਰਾਂ ਤੇ ਚੁਕਾ ਕੇ ਨਾ ਕੈਦੀ ਬਣਾ ਲਏ, ਸਾਰੇ ਗੁਲਾਮ ਬਣਾ ਲਏ। ਕਹਿੰਦੇ ਚੱਕੋ ਭਾਈ ਸਾਜੋ ਸਮਾਨ। ਤੇ ਫਿਰ ਉਹ ਜਿਵੇਂ ਜਿਵੇਂ ਬਾਬਰ ਕਹਿ ਰਿਹਾ ਉਵੇਂ ਉਵੇਂ ਕੈਦੀ ਕਰ ਰਹੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਰ ਤੇ ਵੀ ਇੱਕ ਭਾਰੀ ਪੰਡ ਚੁੱਕੀ ਹੋਈ ਆ। ਭਾਈ ਮਰਦਾਨਾ ਜੀ ਦੇ ਹਵਾਲੇ ਇੱਕ ਅਬੈੜਾ ਘੋੜਾ ਕੀਤਾ ਹੋਇਆ, ਜੋ ਉਹਨਾਂ ਵਾਸਤੇ ਸੰਭਾਲਣਾ ਔਖਾ ਹੋ ਰਿਹਾ।
ਹੁਣ ਸਾਰੇ ਬਾਬਰ ਨੇ ਕੈਦੀ ਬਣਾ ਲਏ ਆ ਤੇ ਉਹਨਾਂ ਸਾਰੇ ਕੈਦੀਆਂ ਨੂੰ ਬੰਦੀਖਾਨੇ ਵਿੱਚ, ਜੇਲ੍ਹ ਵਿੱਚ ਬੰਦ ਕਰ ਦਿੱਤਾ ਹੈ ਤੇ ਚੱਕੀਆਂ ਪੀਹਣ ਉੱਤੇ ਲਾ ਦਿੱਤਾ। ਤੇ ਭਾਈ ਮਰਦਾਨਾ ਜੀ ਤੇ ਸਤਿਗੁਰੂ ਮਹਾਰਾਜ ਨੂੰ ਵੀ ਇਹ ਮੁਸ਼ੱਕਤ ਮਿਲੀ ਆ। ਗੁਰੂ ਸਾਹਿਬ ਦੀ ਕਲਾ ਦੇਖੋ ਕਿਵੇਂ ਵਰਤਦੀ ਆ। ਦੀਨ ਦੁਨੀਆ ਦੇ ਮਾਲਕ ਨਿਰੰਕਾਰ ਦਾ ਭਾਣਾ ਮੰਨ ਕੇ ਬੈਠੇ ਆ ਤੇ ਚੱਕੀ ਪੀਹ ਰਹੇ ਆ। ਕਲਾ ਇੱਕ ਵਰਤੀ ਆ, ਇੱਕ ਰਵਾਇਤ ਅਨੁਸਾਰ ਚੱਕੀਆਂ ਆਪੇ ਹੀ ਚੱਲ ਰਹੀਆਂ ਸਨ। ਬਾਬਰ ਦਾ ਜਰਨੈਲ ਮੀਰ ਖਾਨ ਕੈਦੀਆਂ ਦੇ ਉਦਾਲੇ ਚੱਕਰ ਲਾ ਕੇ ਸਾਰਿਆਂ ਦੇ ਮਨ ਦੀ ਹਾਲਤ ਜਾਚਣ ਦਾ ਯਤਨ ਕਰ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਉੱਥੇ ਸੰਬੋਧਨ ਕਰਕੇ ਆਖਿਆ ਹੈ, ਖੁਰਾਸਾਨ ਖਸਮਾਂ ਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ ਨ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਗੁਰਦੇਵ ਜੀ ਦੇ ਚਿਹਰੇ ਦਾ ਪ੍ਰਭਾਵ ਅਸਰ ਇੰਨਾ ਸੀ, ਸਖਤ ਤੋਂ ਸਖਤ ਹਿਰਦਾ ਵੀ ਪਸੀਜ ਜਾਂਦਾ। ਮੀਰ ਖਾਨ ਨੇ ਗੁਰਦੇਵ ਜੀ ਨੂੰ ਚੱਕੀ ਚਲਾਉਂਦਿਆਂ, ਸ਼ਬਦ ਗਾਉਂਦਿਆਂ ਦੇਖਿਆ ਹੈ। ਜਿੱਥੇ ਸਾਰੇ ਕੈਦੀ ਦਿਲ ਹਾਰ ਗਏ ਆ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਰੱਬ ਦੇ ਪਿਆਰ ਵਿੱਚ ਬੈਠੇ ਖੁਦਾ ਨੂੰ ਸੰਬੋਧਨ ਕਰਕੇ ਕੁਝ ਸ਼ਬਦ ਕਹਿ ਰਹੇ ਆ। ਤੇ ਉਹ ਕੰਬ ਉੱਠਿਆ ਖਾਨ ਜਿਹੜਾ ਸੀ, ਉਹਨੇ ਸਾਰਾ ਹਾਲ ਸ਼ਹਿਨਸ਼ਾਹ ਬਾਬਰ ਨੂੰ ਦੱਸਿਆ। ਕੁਝ ਮਿੰਟ ਸੋਚ ਕੇ ਬਾਬਰ ਆਪ ਸਤਿਗੁਰੂ ਮਹਾਰਾਜ ਨੂੰ ਦੇਖਣ ਆਇਆ ਕਿ ਜਿਹਦੀਆਂ ਚੱਕੀਆਂ ਆਪ ਮੁਹਾਰੇ ਚੱਲਦੀਆਂ ਪਈਆਂ ਨੇ। ਮਹਾਰਾਜ ਧੁਨ ਵਿੱਚ ਬੈਠੇ ਗਾ ਰਹੇ ਆ, ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਆ। ਬਾਬਰ ਬੜਾ ਹੈਰਾਨ ਹੋਇਆ। ਬਾਬਰ ਕੇ ਬਾਬੇ ਮਿਲੇ, ਮਿਲ ਮਿਲ ਸਭ ਨਵਾਬ ਨਿਵਾਇਆ। ਉਹਨੇ ਆਦਰ ਨਾਲ ਝੁੱਕ ਕੇ ਕਿਹਾ, ਵਲੀ ਅੱਲਾ ਜੀ, ਕੋਈ ਸੇਵਾ ਬਖਸ਼ੋ। ਬਾਬਰ ਦਾ ਖਿਆਲ ਸੀ, ਇਹ ਕਾਮਲ ਫਕੀਰ ਨੂੰ ਖੁਸ਼ ਕੀਤਿਆਂ ਇਹਦੇ ਮੂੰਹੋਂ ਅਸੀਸ ਪ੍ਰਾਪਤ ਹੋ ਜਾਊਗੀ। ਐ ਬਾਦਸ਼ਾਹ ਬਾਬਰ, ਮਹਾਰਾਜ ਕਹਿੰਦੇ, ਜੇ ਸਾਡੀ ਖੁਸ਼ੀ ਚਾਹੁੰਨਾ ਤੇ ਸਾਰੇ ਕੈਦੀ ਛੱਡ ਦੇ, ਇਹਨਾਂ ਦਾ ਲੁੱਟਿਆ ਸਮਾਨ ਵੀ ਵਾਪਸ ਕਰ ਦੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਗੁਰਦੇਵ ਜੀ ਦੀ ਖੁਸ਼ੀ ਪਾਉਣ ਵਾਸਤੇ ਬਾਬਰ ਨੇ ਏਮਨਾਬਾਦ ਦੇ ਸਾਰੇ ਕੈਦੀ ਛੱਡਤੇ ਸੀ, ਲੁੱਟਿਆ ਸਮਾਨ ਵੀ ਵਾਪਸ ਕਰਤਾ ਸੀ, ਕਿਉਂਕਿ ਕਲਾ ਤੋਂ ਪ੍ਰਭਾਵਿਤ ਹੋ ਗਿਆ। ਤਬ ਬਾਬਰ ਕਰੀ ਬੰਦ ਖਲਾਸ, ਤਹਾਂ ਇਮਨਾਬਾਦ ਬਸਾਇਆ ਬਾਸ। ਕਰ ਬੰਦ ਖਲਾਸ ਨਗਰ ਬਸਾਇਆ, ਤਬ ਮੀਰ ਬਾਬਰ ਦਿੱਲੀ ਪਰਤਾਇਆ। ਇਸ ਦਾ ਇੰਨਾ ਲੋਕਾਂ ਤੇ ਅਸਰ ਪਿਆ, ਆਮ ਜਨਤਾ ਨੇ ਸਮਝਿਆ ਕਿ ਗਰੀਬਾਂ ਦਾ ਦਰਦ ਵੰਡਾਉਣ ਵਾਲੇ ਸੱਚੇ ਦਰਦੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਹੀ ਹਨ। ਹੁਣ ਉਹੀ ਸਵਾਲ ਫਿਰ ਭਾਈ ਮਰਦਾਨਾ ਜੀ ਅੱਗੇ ਰੱਖਦੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਜੀ, ਮੈਂ ਆਪ ਜੀ ਦਾ ਦਾਸ ਹਾਂ, ਮੈਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਗੁਰੂ ਸਾਹਿਬ ਜੀ, ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ? ਇੱਥੇ ਏਮਨਾਬਾਦ ਦੇ ਵਿੱਚ ਜੋ ਹੋਇਆ, ਇੱਥੇ ਸਾਰੇ ਪਾਪੀ ਥੋੜ੍ਹੀ ਹੋਣਗੇ, ਪੁੰਨ ਕਰਨ ਵਾਲੇ ਵੀ ਹੋਣਗੇ, ਬਹੁਤ ਪਿਆਰ ਕਰਨ ਵਾਲੇ ਵੀ ਹੋਣਗੇ ਰੱਬ ਨੂੰ। ਸਾਰੇ ਲੋਕਾਂ ਨੂੰ ਸੰਤਾਪ ਭੋਗਣਾ ਪਿਆ। ਮਹਾਰਾਜ ਦੱਸੋ ਜੀ, ਇਹਦਾ ਕਾਰਨ ਕੀ ਆ? ਇਹ ਭਈ ਅਵਗਿਆ ਥੋਰਨ ਪਾਸੂ, ਮਿਲਿਓ ਸਰਬਪੁਰ ਕੋ ਦੁਖ ਰਾਸੂ। ਅਸਮੰਜਸ ਮੈਂ ਲਖਮਨ ਮਾਹੀ, ਬੂਝਨ ਕੀਨ ਆਪ ਕੇ ਮਾਹੀ। ਮੈਨੂੰ ਇਹ ਸ਼ੰਕਾ ਦੂਰ ਕਰ ਦਿਓ, ਮੇਰਾ ਕਿਰਪਾ ਕਰੋ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆਂ, ਗੱਲ ਇਹ ਹੁੰਦੀ ਆ, ਮਾੜੇ ਸੰਗ ਦਾ ਫਲ ਮਿਲਦਾ ਹੈ। ਪਾਪੀ ਇਸ ਪਿੰਡ ਵਿੱਚ ਭਾਵੇਂ ਥੋੜ੍ਹੇ ਆ, ਪਰ ਸਜ਼ਾ ਸਾਰਿਆਂ ਨੂੰ ਸੰਗੀ ਹੋਣ ਕਰਕੇ ਮਿਲੀ ਆ। ਭਾਈ ਮਰਦਾਨਾ ਜੀ ਦੀ ਤਸੱਲੀ ਨਾ ਹੋਈ ਤੇ ਮਨ ਦੇ ਵਿੱਚ ਸੰਸਾ ਰਹਿ ਗਿਆ। ਕਹਿੰਦੇ, ਮਹਾਰਾਜ ਤਸੱਲੀ ਨਹੀਂ ਹੋਈ। ਮਰਦਾਨੇ ਕੇ ਮਨ ਸੰਦੇਹੂ, ਕੁਛ ਰਹਿਓ ਪਰ ਬੋਲ ਨਾ ਕੇਹੂ। ਕੁਝ ਸਮਾਂ ਬੀਤਿਆ, ਬੈਠਿਆਂ ਭਾਈ ਮਰਦਾਨਾ ਜੀ ਨੂੰ ਆਲਸ ਹੋ ਗਈ ਆ, ਅੱਖਾਂ ਮੀਟੀਆਂ ਨੇ, ਨੀਂਦ ਆ ਗਈ ਆ ਜੀ। ਭਾਈ ਮਰਦਾਨਾ ਜੀ ਸੌਂ ਗਏ ਆ ਜੀ, ਆਰਾਮ ਕਰ ਰਹੇ ਆ। ਤੇ ਗੁਰਦੇਵ ਪਾਤਸ਼ਾਹ ਜੀ ਨੇ ਕਲਾ ਵਰਤਾਈ, ਭਾਈ ਮਰਦਾਨਾ ਜੀ ਦੇ ਪੇਟ ਤੇ, ਢਿੱਡ ਉੱਪਰ ਮਿੱਠਾ ਲਾ ਦਿੱਤਾ। ਮਿੱਠੇ ਉੱਪਰ ਕੀੜੀਆਂ ਆ ਗਈਆਂ। ਹੁਣ ਸੰਗਤ ਜੀ, ਜਿੱਥੇ ਮਿੱਠਾ ਹੋਵੇ ਉੱਥੇ ਕੀੜੀਆਂ ਆਉਂਦੀਆਂ ਨੇ। ਤੇ ਇੱਕ ਕੀੜੀ ਨੇ ਭਾਈ ਮਰਦਾਨਾ ਜੀ ਦੇ ਦੰਦੀ ਜਦੋਂ ਵੱਢੀ, ਤੇ ਭਾਈ ਸਾਹਿਬ ਜੀ ਨੇ ਬਿਨਾਂ ਦੇਖਿਆਂ ਹੱਥ ਦੇ ਨਾਲ ਸਾਰੀਆਂ ਕੀੜੀਆਂ ਮਸਲ ਦਿੱਤੀਆਂ। ਸਤਿਗੁਰੂ ਮਹਾਰਾਜ ਕਹਿੰਦੇ, ਮਰਦਾਨਿਆਂ ਕੀ ਕਰ ਰਿਹਾ? ਦੰਦੀ ਇੱਕ ਨੇ ਵੱਢੀ ਆ, ਤੈਂ ਸਾਰੀਆਂ ਮਾਰ ਦਿੱਤੀਆਂ ਨੇ। ਇੱਕ ਪਪੀਲ ਕਾ ਕਾਟਿਓ ਜਬਹੀ, ਜਾਗ ਮਲੀ ਮਰਦਾਨੇ ਸਭਹੀ। ਮਰੀ ਸਰਬ ਪੁਨ ਲਗਿਓ ਨਿਹਾਰਨ, ਤਬ ਸ੍ਰੀ ਗੁਰ ਕੇ ਬਚਨ ਉਚਾਰਨ। ਇਹ ਦੇਖ ਕੇ ਭਾਈ ਮਰਦਾਨਾ ਜੀ ਦੀ ਤਸੱਲੀ ਹੋ ਗਈ, ਕਿਉਂਕਿ ਪ੍ਰਤੱਖ ਪ੍ਰਮਾਣ ਮਹਾਰਾਜ ਨੇ ਦੇ ਦਿੱਤਾ। ਇੱਕ ਪਪੀਲ ਕਾ ਕਾਟਿਓ ਜਬਹੀ, ਜਾਗ ਮਲੀ ਮਰਦਾਨੇ ਸਭਹੀ। ਮਰੀ ਸਰਬ ਪੁਨ ਲਗਿਓ ਨਿਹਾਰਨ, ਤਬ ਸ੍ਰੀ ਗੁਰ ਕੇ ਬਚਨ ਉਚਾਰਨ। ਤੇ ਕਾਟਿਓ ਏਕ ਬਹੁਤ ਤੈਂ ਮਾਰੀ, ਭਾਵ ਕਿ ਕੱਟਿਆ ਇੱਕ ਨੇ, ਸਜ਼ਾ ਸਾਰਿਆਂ ਨੂੰ ਮਿਲ ਗਈ ਹੈ। ਤਾਂ ਸੰਗ ਦਾ ਫਲ ਭਾਈ ਮਰਦਾਨਾ ਜੀ ਮਿਲਦਾ ਹੀ ਹੁੰਦਾ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਭਗਤਾਂ ਦੇ ਵੀ ਬਚਨ ਹੋਏ ਵੇ ਆ, ਜੋ ਜਿਹੋ ਜਿਹੀ ਸੰਗਤ ਕਰੇਗਾ ਤੇ ਉਹਨੂੰ ਉਹੋ ਜਿਹਾ ਫਲ ਮਿਲ ਜਾਵੇਗਾ। ਤੇ ਅੱਜ ਅਸੀਂ ਵੇਖਦੇ ਹਾਂ ਬਹੁਤ ਲੋਕ ਆ ਜਿਹੜੇ ਸੰਗਤ ਕਰਕੇ ਹੀ ਉਹਨਾਂ ਦਾ ਜੀਵਨ ਜਿਹੜਾ ਬਦਲ ਗਿਆ, ਚੰਗਾ ਬਣ ਗਿਆ। ਤੇ ਐਸੇ ਵੀ ਲੋਕ ਆ ਜਿਨ੍ਹਾਂ ਨੇ ਬੁਰੀ ਸੰਗਤ ਕੀਤੀ ਆ ਤੇ ਉਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਤਾਂ ਫਿਰ ਆਪਾਂ ਕਹਿ ਦਿੰਦੇ ਹਾਂ, ਚੰਗੇ ਲੋਕਾਂ ਨਾਲ ਮਾੜਾ ਕਿਉਂ ਹੁੰਦਾ? ਜੋ ਹੁੰਦਾ ਹੁਕਮ 'ਚ ਹੁੰਦਾ। ਇਹ ਹੁਕਮ ਆ, ਆਪੇ ਬੀਜ ਆਪੇ ਹੀ ਖਾਹੋ।
ਹੁਣ ਜੇ ਮਨ ਗਲਤੀਆਂ ਕਰੇਗਾ, ਸਰੀਰ ਗਲਤੀਆਂ ਕਰੇਗਾ, ਤੇ ਸਜ਼ਾ ਤਾਂ ਭਾਈ ਮਿਲਣੀ ਹੋਈ ਆ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ। ਇਹ ਮਨ ਪੰਛੀ ਦੀ ਨਿਆਈਂ ਹੋ ਗਿਆ, ਉੱਡ ਉੱਡ ਕੇ ਦਸੀਂ ਪਾਸੀਂ ਜਾਂਦਾ, ਇੱਕ ਛਿਨ ਦੇ ਵਿੱਚ ਪਤਾ ਨਹੀਂ ਕਿੱਥੋਂ ਘੁੰਮ ਕੇ ਆ ਜਾਂਦਾ। ਮਨ, ਇਹ ਮਨ ਆ, ਮਨ ਦੀ ਖੇਡ ਆ, ਤੇ ਮਨ ਬਹੁਤ ਕੁਝ ਕਰਾ ਦਿੰਦਾ, ਜਿਹਦੇ ਕਰਕੇ ਜੋ ਜਿਹੋ ਜਿਹਾ ਮਨ ਪਿੱਛੇ ਲੱਗ ਕੇ ਕਰਦਾ, ਉਹੋ ਜਿਹਾ ਫਲ ਪਾ ਲੈਂਦਾ ਹੈ। ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ, ਤੇ ਸਾਕਤ ਨਰ ਜਮ ਘੁੱਟੀਐ, ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਮਨ ਤਿਨ ਕੈ ਨਿਕਟ ਨ ਭਿੱਟੀਐ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਸੰਗ ਦਾ ਹੀ ਫਲ ਆ, ਇਹ ਸੰਗ ਦਾ ਹੀ ਫਲ ਆ। ਇਸ ਕਰਕੇ ਇਹ ਕਹਿ ਦੇਣਾ ਰੱਬ ਨੇ ਮੇਰੇ ਨਾਲ ਧੱਕਾ ਕੀਤਾ, ਰੱਬ ਨੇ ਇਸ ਤਰ੍ਹਾਂ ਕਰ ਦਿੱਤਾ, ਨਹੀਂ ਭਾਈ, ਕੀਤੇ ਦਾ ਹੀ ਫਲ ਪਾਇਆ ਹੈ। ਜੇ ਕਿਸੇ ਇੱਕ ਵਿਅਕਤੀ ਨੇ ਗਲਤੀ ਕੀਤੀ ਹੋਵੇ, ਉਹਨੂੰ ਵੀ ਸਜ਼ਾ ਮਿਲਦੀ ਆ, ਤੇ ਜਿਹੜੀਆਂ ਰਲ ਕੇ ਗਲਤੀਆਂ ਕੀਤੀਆਂ ਨੇ ਉਹਦੀ ਸਜ਼ਾ ਕਿਸ ਨੂੰ ਮਿਲੇਗੀ ਭਾਈ? ਸਾਰਿਆਂ ਨੂੰ ਮਿਲ ਕੇ ਭੁਗਤਣੀਆਂ ਪੈਣੀਆਂ। ਜੇ ਪਵਨ ਗੁਰੂ ਪਾਣੀ ਪਿਤਾ, ਸੰਗਤ ਜੀ ਆਪਾਂ ਪੜ੍ਹਦੇ ਤਾਂ ਹਾਂ, ਜੇ ਪਵਨ ਵਾਤਾਵਰਨ ਖਰਾਬ ਕਰ ਦਾਂਗੇ, ਗੰਧਲਾ ਕਰ ਦਾਂਗੇ, ਪਾਣੀ ਜ਼ਹਿਰੀਲਾ ਕਰ ਦਾਂਗੇ, ਸਜ਼ਾ ਸਾਰਿਆਂ ਨੂੰ ਮਿਲਣੀ ਹੈ। ਰਲ ਕੇ ਕੀਤੀਆਂ ਗਲਤੀਆਂ ਦਾ ਫਲ ਰਲ ਕੇ ਹੀ ਭੋਗਣਾ ਪੈਂਦਾ ਹੈ। ਫਿਰ ਆਪਾਂ ਕਹਿੰਦੇ ਹਾਂ ਚੰਗੇ ਲੋਕਾਂ ਨਾਲ ਬੁਰਾ ਹੁੰਦਾ, ਨਹੀਂ ਭਾਈ, ਕੀਤੇ ਕਰਮਾਂ ਦਾ ਹੀ ਇਹ ਫਲ ਮਿਲਦਾ। ਦੋਸ਼ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਦੋਸ਼ ਆਪਦੇ ਕਰਮਾਂ ਦਾ ਹੀ ਜਾਣੋ ਜੀ। ਇਸ ਕਰਕੇ ਚੰਗੇ ਕਰਮ ਕਰਨੇ ਚਾਹੀਦੇ ਆ। ਰੱਬ ਇਹ ਨਹੀਂ ਪੁੱਛੂਗਾ ਵੀ ਤੁਹਾਡੇ ਕੋਲ ਡਿਗਰੀ ਕਿਹੜੀ ਸੀ, ਪੁੱਛੂਗਾ ਤੁਹਾਡਾ ਵਿਹਾਰ ਤੇ ਚਰਿੱਤਰ ਕਿਹੋ ਜਿਹਾ ਸੀ ਸੰਸਾਰ ਦੇ ਵਿੱਚ ਜਦੋਂ ਧਰਤੀ 'ਤੇ ਤੁਹਾਨੂੰ ਭੇਜਿਆ। ਰੱਬ ਇਹ ਨਹੀਂ ਪੁੱਛੇਗਾ ਤੁਹਾਡੇ ਕੋਲ ਕਾਰ ਕਿਹੜੀ ਸੀ, ਪੁੱਛੂਗਾ ਕਿੰਨੇ ਗਵਾਚਿਆਂ ਨੂੰ, ਭਟਕਿਆਂ ਨੂੰ ਉਹਨਾਂ ਦੇ ਘਰੀਂ ਪਹੁੰਚਾਇਆ। ਰੱਬ ਇਹ ਨਹੀਂ ਪੁੱਛੇਗਾ ਤੁਹਾਡੀ ਕੋਠੀ ਘਰ ਕਿੰਨੇ ਕਨਾਲਾਂ 'ਚ ਸੀ, ਪੁੱਛੂਗਾ ਕਿੰਨਿਆਂ ਦਾ ਖਿੜੇ ਮੱਥੇ ਸਵਾਗਤ ਕੀਤਾ, ਆਏ ਮਹਿਮਾਨਾਂ ਦੀ ਸੇਵਾ ਕੀਤੀ ਆ ਕਿ ਨਹੀਂ। ਰੱਬ ਨਹੀਂ ਪੁੱਛੂਗਾ ਬੈਂਕ 'ਚ ਕਿੰਨੇ ਪੈਸੇ ਜਮ੍ਹਾਂ ਸੀ, ਕਿੰਨਾ ਸੋਨਾ ਸੀ, ਉਹ ਇਹੀ ਪੁੱਛੂਗਾ ਵੀ ਕਮਾਏ ਕਿਵੇਂ ਸੀ, ਸੱਜਣ ਠੱਗ ਵਾਂਗੂ ਕਮਾਏ ਸੀ, ਕੀ ਕੀਤਾ ਸੀ, ਕਿ ਸੱਚੀ ਸੁੱਚੀ ਜਿਹੜੀ ਸੀ ਭਾਈ ਲਾਲੋ ਜੀ ਦੇ ਵਾਂਗ ਤੁਹਾਡੀ ਕਿਰਤ ਸੀ। ਰੱਬ ਇਹ ਨਹੀਂ ਪੁੱਛੇਗਾ ਤੁਹਾਡੀ ਜ਼ਿੰਦਗੀ ਦਾ ਉਦੇਸ਼ ਕੀ ਸੀ, ਪੁੱਛੇਗਾ ਕੀ ਕਰਕੇ ਮੇਰੇ ਕੋਲ ਆਏ ਹੋ, ਕੀਤਾ ਕੀ ਆ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਰੱਬ ਨੇ ਤਾਂ ਇਹ ਪੁੱਛਣਾ ਭਾਈ, ਉਹ ਬਾਣੀਏ ਵਾਂਗ ਇੱਕ ਇੱਕ ਗੱਲ ਦਾ ਹਿਸਾਬ ਹੋਣਾ, ਇੱਕ ਇੱਕ ਕਰਮ ਦਾ, ਇੱਕ ਇੱਕ ਸਾਹ ਦਾ, ਜਿਹੜੇ ਰੱਬ ਵੱਲੋਂ ਮਿਲੇ ਹੋਏ ਆ। ਤੇ ਦਿਨ ਜਿਹੜੇ ਆ ਛਾਲਾਂ ਮਾਰਦੇ ਲੰਘੀ ਜਾਂਦੇ ਆ, ਸਵਾਸ ਲੰਘੀ ਜਾਂਦੇ ਆ। ਸਭਨਾ ਕਾ ਦਰ ਲੇਖਾ ਹੋਏ, ਭਾਈ ਮਰਦਾਨਾ ਜੀ ਕਰਨੀ ਬਾਝੋਂ ਤਰੇ ਨਾ ਕੋਏ। ਸਾਰਿਆਂ ਦਾ ਲੇਖਾ ਹੋਣਾ, ਚਾਹੇ ਅਮੀਰ, ਚਾਹੇ ਗਰੀਬ, ਚਾਹੇ ਰਾਜਾ, ਚਾਹੇ ਭਿਖਾਰੀ, ਸਾਰਿਆਂ ਦਾ ਹੀ ਲੇਖਾ ਹੋਣਾ ਭਾਈ, ਸਭ ਦਾ ਹੀ। ਇਸ ਕਰਕੇ ਚੰਗੇ ਕਰਮ ਕਰਨੇ ਚਾਹੀਦੇ ਆ।
ਇਹ ਚੰਗੇ ਅਮਲਾਂ ਤੋਂ ਬਿਨਾਂ ਕੋਈ ਪਾਰ ਨਹੀਂ ਉਤਰਦਾ। ਸੱਚੋ ਸੱਚ ਵਖਾਣੈ ਕੋਏ, ਨਾਨਕ ਅੱਗੇ ਪੁੱਛ ਨਾ ਹੋਏ। ਜਿਹੜੇ ਬੰਦੇ ਰੱਬ ਨੂੰ ਯਾਦ ਕਰਦੇ ਆ, ਪਰਲੋਕ ਵਿੱਚ ਉਹਨਾਂ ਦਾ ਲੇਖਾ ਨਹੀਂ ਪੁੱਛਿਆ ਜਾਂਦਾ। ਸਤਿਗੁਰੂ ਜੀ ਮਹਾਰਾਜ ਰਹਿਮਤ ਕਰਨ, ਚੰਗੇ ਕਰਮ ਕਰਨੇ ਆਰੰਭ ਕਰ ਦਈਏ। ਜੇ ਮਾੜੇ ਕਰਮ ਕੀਤੇ ਆ, ਅਰਦਾਸ ਕਰੀਏ, ਸਤਿਗੁਰੂ ਮਹਾਰਾਜ ਬਖਸ਼ ਲਓ ਜੀ। ਤੇ ਸਤਿਗੁਰ ਅੱਗੇ ਕੀਤੀ ਅਰਦਾਸ ਬਿਰਥੀ ਨਹੀਂ ਜਾਂਦੀ, ਖਾਲੀ ਨਹੀਂ ਜਾਂਦੀ। ਮਹਾਰਾਜ ਬਹੁਤ ਕਿਰਪਾ ਕਰ ਦੇਣਗੇ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਮਹਾਰਾਜ ਪਿਛਲੇ ਔਗਣਾਂ ਨੂੰ ਬਖਸ਼ ਕੇ ਅੱਗੇ ਮਾਰਗ ਪਾਉਣ ਵਾਲੇ ਆ ਜੀ। ਇਹ ਗੁਰੂ ਗਰੀਬ ਨਵਾਜ ਅੱਗੇ ਅਰਦਾਸ ਬੇਨਤੀਆਂ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੀ ਤਸੱਲੀ ਵੀ ਕਰਵਾਈ, ਪ੍ਰਤੱਖ ਪ੍ਰਮਾਣ ਬਾਬੇ ਨੇ ਦੇ ਦਿੱਤੇ ਆ। ਅੱਜ ਅਸੀਂ ਗੱਲ ਗੱਲ ਤੇ ਗੁਰੂ ਤੇ ਸ਼ੰਕੇ ਕਰਦੇ ਆ। ਲੋੜ ਆ ਗੁਰ ਇਤਿਹਾਸ ਤੇ ਸ਼ਰਧਾ ਬਣਾਉਣ ਦੀ, ਲੋੜ ਹੈ ਗੁਰਬਾਣੀ ਨੂੰ ਕੰਠ ਕਰਨ ਦੀ, ਲੋੜ ਹੈ ਸੰਗਤ ਜੀ ਗੁਰਬਾਣੀ ਨੂੰ ਜੀਵਨ ਚ ਕਮਾਉਣ ਦੀ। ਭੁੱਲ ਚੁੱਕ ਦੀ ਖਿਮਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।